ਤੁਸੀਂ ਉਸੇ ਨੰਬਰ ਤੇ ਰਹਿਣਾ, ਉਹੀ ਨੰਬਰ ਤੁਹਾਡਾ ਰੋਲ ਨੰਬਰ ਆ, ਉਹਦੇ ਮੁਤਾਬਕ ਹੀ ਤੁਹਾਨੂੰ ਇਨਾਮ ਮਿਲਣਾ, ਸਨਮਾਨ ਹੋਣਾ ਤੁਹਾਡਾ। ਇਹ ਨਾ ਹੋਵੇ ਵੀ ਤੁਹਾਡਾ ਸਨਮਾਨ ਕੋਈ ਹੋਰ ਲੈ ਜਾਵੇ, ਤੁਸੀਂ ਕਿਸੇ ਹੋਰ ਨੰਬਰ ਤੇ ਬੈਠੇ ਹੋਵੋ। ਠੀਕ ਹੈ ਜੀ, ਅਸੀਂ ਨੰਬਰ ਬੋਲਣ ਲੱਗੇ ਹਾਂ, ਨਾਮ ਦੇ ਨਾਲ ਨੰਬਰ, ਤੇ ਉਹ ਬੱਚੇ ਨੇ ਹੱਥ ਖੜਾ ਕਰੀ ਜਾਣਾ।
ਪਹਿਲਾ ਨੰਬਰ ਮਨਪ੍ਰੀਤ ਕੌਰ, ਦੂਸਰਾ ਨੰਬਰ ਤਕਦੀਰ ਕੌਰ, ਤੀਸਰਾ ਨੰਬਰ ਕਵਿਤਾ ਕੌਰ।
ਬਾਬਾ ਜੀ ਮਾੜਾ ਸਾਈਡ ਤੇ ਹੋ ਜਿਓ।
ਚੌਥਾ ਨੰਬਰ ਗੁਨਸੀਰਤ ਕੌਰ, ਪੰਜਵਾਂ ਨੰਬਰ ਸੁਖਮਨਪ੍ਰੀਤ ਕੌਰ, ਛੇਵਾਂ ਨੰਬਰ ਗੁਰਲੀਨ ਕੌਰ, ਸੱਤਵਾਂ ਨੰਬਰ ਕਮਲਪ੍ਰੀਤ ਕੌਰ, ਅੱਠਵਾਂ ਨੰਬਰ ਜਸਪ੍ਰੀਤ ਕੌਰ, ਨੌਵਾਂ ਕਰਨਵੀਰ ਸਿੰਘ, ਦਸਵਾਂ ਅਰਸ਼ਦੀਪ ਸਿੰਘ, ਗਿਆਰ੍ਹਵਾਂ ਅਮਨਪ੍ਰੀਤ ਕੌਰ, ਬਾਰ੍ਹਵਾਂ ਗੁਰਸਿਮਰਨ ਕੌਰ, ਤੇਰ੍ਹਵਾਂ ਗੁਰਜੋਤ ਕੌਰ, ਚੌਦ੍ਹਵਾਂ ਅਮਨਜੋਤ ਕੌਰ, ਪੰਦਰ੍ਹਵਾਂ ਗੁਰਸ਼ਬਦ ਸਿੰਘ, ਸੋਲ੍ਹਵਾਂ ਸਥਾਨ ਗੁਰਜੋਤ ਸਿੰਘ, ਸਤਾਰ੍ਹਵਾਂ ਪ੍ਰਭਜੋਤ ਸਿੰਘ, ਅਠਾਰ੍ਹਵਾਂ ਦੀਪਕ ਸਿੰਘ, ਉੱਨੀਵਾਂ ਪਰਵਿੰਦਰ ਸਿੰਘ, ਵੀਹਵਾਂ ਸਮਨਦੀਪ ਕੌਰ, ਇੱਕੀਵਾਂ ਅਰਸ਼ਦੀਪ ਕੌਰ, ਬਾਈਵਾਂ ਸੁਮਨਦੀਪ ਕੌਰ, ਤੇਈਵਾਂ ਗੁਰਸਹਿਜ ਸਿੰਘ, ਚੌਵੀ ਅਵਲੀਨ ਕੌਰ, ਪੱਚੀਵਾਂ ਜਪਦੀਪ ਕੌਰ, ਛੱਬੀਵਾਂ ਹਰਮੀਤ ਸਿੰਘ, ਸਤਾਈਵਾਂ ਹੁਸਨਦੀਪ ਕੌਰ, ਅਠਾਈਵਾਂ ਨੰਬਰ ਨਿਸ਼ਾ ਕੁਮਾਰੀ ਅਤੇ ਉਣੱਤੀਵਾਂ ਨੰਬਰ ਏਕਮਜੋਤ ਸਿੰਘ। ਠੀਕ
ਠੀਕ ਹੈ ਜੀ, ਸਾਰਿਆਂ ਨੂੰ ਮਿਲ ਗਏ ਰੋਲ ਨੰਬਰ। ਐਦਾਂ ਦਾ ਅਲਾਰਮ ਵੱਜੂਗਾ, ਇਹ ਤੋਂ ਪਹਿਲਾਂ ਪਹਿਲਾਂ ਤੁਸੀਂ ਜਿਹੜਾ ਸਵਾਲ ਦਾ ਜਵਾਬ ਦੇਣਾ। ਜੇ ਅਲਾਰਮ ਵੱਜ ਗਿਆ, ਤੁਸੀਂ ਸਵਾਲ ਦਾ ਜਵਾਬ ਸਹੀ ਦਿੱਤਾ, ਤੁਹਾਡਾ ਨੰਬਰ ਨਹੀਂ ਜੁੜਨਾ। ਇਹ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ।
ਵਾਹਿਗੁਰੂ।
ਆ ਪਰਚੀ ਬੰਦ ਹੈ, ਇੱਕੋ ਹੀ ਪਰਚੀ ਚੱਕਣੀ ਹੈ ਇੱਕ ਬੱਚੇ ਦੀ। ਪਹਿਲੇ ਬੱਚੇ ਦੀ ਕਿਸਮਤ ਖੁੱਲਣ ਲੱਗੀ ਆ, ਪ੍ਰਸ਼ਨ ਆਉਣ ਲੱਗਿਆ। ਪਹਿਲਾ ਜਿਹੜਾ ਸਵਾਲ ਹੈ, ਬਾਬਾ ਦੀਪ ਸਿੰਘ ਜੀ ਦਾ ਅੰਮ੍ਰਿਤਸਰ ਵਿਖੇ ਯੁੱਧ ਕਿਸ ਮੁਗਲ ਨਾਲ ਹੋਇਆ? ਤੁਹਾਡਾ ਸਮਾਂ ਸ਼ੁਰੂ ਹੈ।
ਜਹਾਨ ਖਾਨ ਨਾਲ।
ਤੇ ਅਗਲੇ ਬੱਚੇ ਦਾ ਸਵਾਲ ਜਿਹੜਾ ਹੈਗਾ ਦੋ ਨੰਬਰ ਤੇ ਤਕਦੀਰ ਕੌਰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕਦੋਂ ਤੇ ਕਿੱਥੇ ਕੀਤੀ ਸੀ?
ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਅਨੰਦਪੁਰ ਸਾਹਿਬ, ਤੇਰਾਂ ਅਪ੍ਰੈਲ।
ਕਿੱਥੇ ਕੀਤੀ ਸੀ?
ਅਨੰਦਪੁਰ ਸਾਹਿਬ।
ਤਿੰਨ ਸਵਾਲ ਆ ਜੀ, ਬਾਬਾ ਗੁਰਦਿੱਤਾ ਜੀ ਦੇ ਕਿੰਨੇ ਪੁੱਤਰ ਸਨ ਅਤੇ ਕਿਹੜੇ ਕਿਹੜੇ? ਬਾਬਾ ਗੁਰਦਿੱਤਾ ਜੀ ਦੇ ਕਿੰਨੇ ਅਤੇ
ਪੁੱਤਰ ਸਨ ਬਾਬਾ ਗੁਰਦਿੱਤਾ ਜੀ ਦੇ?
ਤਿੰਨ ਪੁੱਤਰ।
ਬੋਲੋ ਨਾਮ ਕਿਹੜੇ ਕਿਹੜੇ?
ਸ਼੍ਰੀ ਚੰਦ ਜੀ, ਮਹਾਦੇਵ ਜੀ, ਗੁਰੂ ਅਰਜਨ ਦੇਵ ਜੀ।
ਅੱਗੇ ਸਵਾਲ।
ਅਗਲਾ ਸਵਾਲ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਚੌਪਈ ਸਾਹਿਬ ਦਾ ਪਾਠ ਕਿੱਥੇ ਉਚਾਰਨ ਕੀਤਾ?
ਟਾਈਮ ਸ਼ੁਰੂ ਹੈ।
ਟਾਈਮ ਸ਼ੁਰੂ ਆ ਵੀ। ਠੀਕ ਹੈ, ਠੀਕ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੌਪਈ ਸਾਹਿਬ ਦਾ ਪਾਠ, ਚੌਪਈ ਸਾਹਿਬ ਦੀ ਬਾਣੀ ਕਿੱਥੇ ਉਚਾਰਨ ਕੀਤੀ?
ਹਜੂਰ ਸਾਹਿਬ ਨਾਂਦੇੜ।
ਗੁਰਦੁਆਰਾ ਬਾਲਾ ਸਾਹਿਬ ਦਾ ਕੀ ਇਤਿਹਾਸ ਹੈ? ਇਹ ਅਗਲੇ ਬੱਚੇ ਦਾ ਸਵਾਲ ਹੈ ਜੀ। ਗੁਰਦੁਆਰਾ ਸ਼੍ਰੀ ਬਾਲਾ ਸਾਹਿਬ ਜੀ ਦਾ ਕੀ ਇਤਿਹਾਸ ਹੈ, ਉੱਥੇ ਕੀ ਹੋਇਆ ਸੀ?
ਸ਼੍ਰੀ ਗੁਰੂ ਤੇਗ ਬਹਾਦਰ ਜੀ ਉਹਨਾਂ ਨੂੰ ਜਦੋਂ ਉਹਨਾਂ ਨੇ ਗੁਰੂ ਲੱਭਣਾ ਸੀ ਮਿਲੇ ਸੀ।
ਅਗਲਾ ਕਿੰਨਾ ਨੰਬਰ ਨੰਬਰ?
ਛੇਵੇਂ ਨੰਬਰ ਬੱਚੇ ਦਾ ਸਵਾਲ।
ਛੇਵੇਂ ਨੰਬਰ ਬੱਚੇ ਦਾ।
ਨੰਬਰ ਛੇ, ਛੇ ਨੰਬਰ ਰੋਲ ਨੰਬਰ ਦਾ ਬੱਚੇ ਦਾ ਸਵਾਲ ਆ, ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਮਾਤਾ ਤੇ ਪਿਤਾ ਦਾ ਨਾਮ। ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਮਾਤਾ ਪਿਤਾ।
ਮਾਤਾ ਦਇਆ ਕੌਰ ਜੀ, ਪਿਤਾ ਫੇਰੂਮਲ ਜੀ।
ਮੈਕ ਨੇੜੇ ਰੱਖੋ, ਤੁਹਾਡੀ ਆਵਾਜ਼ ਨਹੀਂ ਸੁਣਦੀ।
ਮਾਤਾ ਦਇਆ ਕੌਰ ਜੀ, ਪਿਤਾ ਫੇਰੂਮਲ ਜੀ।
ਅਗਲੇ ਬੱਚੇ ਦਾ ਸਵਾਲ ਹੈ ਜੀ, ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਕਿਸ ਰਾਜੇ ਨੂੰ ਮਿਲਣ ਤੋਂ ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਛਕਣ ਦਾ ਹੁਕਮ ਕੀਤਾ ਸੀ?
ਅਕਬਰ ਬਾਦਸ਼ਾਹ ਨੂੰ।
ਸਾਹਿਬ ਜੀਆਂ ਦੀ ਸਭ ਤੋਂ ਪ੍ਰਸਿੱਧ ਬਾਣੀ ਕਿਹੜੀ ਹੈ?
ਜਪਜੀ ਸਾਹਿਬ।
ਲਓ ਜੀ। ਅਗਲਾ ਜੀ।
ਕਰਨਵੀਰ ਸਿੰਘ ਦਾ ਜੀ।
ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕਿਹੜਾ ਸੱਚਾ ਸੌਦਾ ਕੀਤਾ ਸੀ?
ਤੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ ਸੀਗਾ ਵੀਹ ਰੁਪਏ ਦਾ।
ਅਰਸ਼ਦੀਪ ਸਿੰਘ।
ਅਗਲਾ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਗਲਾਂ ਤੋਂ ਘੋੜੇ ਤੇ ਦੁਸ਼ਾਲੇ ਲਿਆਉਣ ਲਈ ਕਿਸ ਸਿੱਖ ਨੂੰ ਭੇਜਿਆ ਸੀ?
ਭਾਈ ਬਿਧੀ ਚੰਦ ਨੂੰ।
ਉੱਚੀ ਬੋਲਿਆ ਕਰੋ ਥੋੜਾ ਜਿਹਾ।
ਬੱਚੇ ਨੇ ਉੱਤਰ ਦਿੱਤਾ ਜੀ, ਭਾਈ ਬਿਧੀ ਚੰਦ ਜੀ।
ਭਾਈ ਬਿਧੀ ਚੰਦ ਨੂੰ।
ਅਮਨਪ੍ਰੀਤ ਕੌਰ।
ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਦੋਹਤਾ ਬਾਣੀ ਕਾ ਬੋਹਿਥਾ ਸ਼ਬਦ ਕਿਸ ਗੁਰੂ ਸਾਹਿਬ ਲਈ ਆਖੇ ਸਨ?
ਗੁਰਸਿਮਰਨ ਕੌਰ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਕਿਹੜੇ ਰਿਸ਼ਤੇਦਾਰ ਨੂੰ ਗੁਰਤਾ ਗੱਦੀ ਦਿੱਤੀ ਸੀ? ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਜੀ।
ਆਪਣੇ ਕੁੜਮ ਦੇ ਭਰਾ ਨੂੰ, ਗੁਰੂ ਅਮਰਦਾਸ ਜੀ ਨੂੰ।
ਗੁਰਜੋਤ ਕੌਰ।
ਅਗਲਾ ਜੀ, ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਚੌਥੇ ਪਾਤਸ਼ਾਹ ਜੀਆਂ ਦਾ ਅਵਤਾਰ ਕਦੋਂ ਹੋਇਆ? ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀਆਂ ਦਾ। ਅਗਲਾ ਬੱਚਾ ਜੀ,
ਅਮਨਜੋਤ ਕੌਰ।
ਅਮਨਜੋਤ ਕੌਰ ਦਾ ਸਵਾਲ ਅਗਲਾ, ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਕਿਸ ਕੁੱਲ ਵਿੱਚ ਪ੍ਰਗਟ ਹੋਏ ਸੀ?
ਬੇਦੀ ਕੁੱਲ ਵਿੱਚ।
ਕਿਹੜੀ ਕੁੱਲ?
ਬੇਦੀ ਕੁੱਲ ਵਿੱਚ।
ਬੇਦੀ, ਬੇਦੀ ਕੁੱਲ। ਬੱਚੇ ਦਾ ਆਨਸਰ ਆ ਬੇਦੀ ਕੁੱਲ। ਅਗਲਾ ਜੀ, ਅਗਲਾ ਬੱਚਾ, ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਚੌਥੇ ਪਾਤਸ਼ਾਹ ਜੀਆਂ ਦੀ ਸੱਸ ਦਾ ਨਾਮ।
ਗੁਰਸ਼ਬਦ ਸਿੰਘ।
ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀਆਂ ਦੀ।
ਗੁਰਜੋਤ ਸਿੰਘ।
ਅਗਲਾ ਬੱਚਾ ਜੀ ਗੁਰਜੋਤ ਸਿੰਘ, ਉਹਨਾਂ ਲਈ ਸਵਾਲ ਆ, ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਕਿੱਥੇ ਜੋਤੀ ਜੋਤ ਸਮਾਏ ਸਨ?
ਗੋਇੰਦਵਾਲ ਸਾਹਿਬ।
ਬੱਚੇ ਦਾ ਉੱਤਰ ਆ ਗੋਇੰਦਵਾਲ ਸਾਹਿਬ।
ਪ੍ਰਭਜੋਤ ਸਿੰਘ।
ਅਗਲਾ ਬੱਚਾ ਪ੍ਰਭਜੋਤ ਸਿੰਘ ਲਈ ਸਵਾਲ ਆ, ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਦੀ ਧਰਮ ਪਤਨੀ ਦਾ ਨਾਮ। ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਦੀ ਪਤਨੀ ਦਾ ਨਾਮ ਦੱਸੋ।
ਬੀਬੀ ਬੀਰੋ ਜੀ।
ਕੀ ਬੋਲਿਆ? ਉੱਚੀ ਬੋਲੋ।
ਉੱਚੀ ਬੋਲੋ, ਉੱਚੀ।
ਬੀਬੀ ਬੀਰੋ ਜੀ।
ਬੀਬੀ
ਬੀਰੋ ਜੀ।
ਦੀਪਕ ਸਿੰਘ ਜੀ।
ਅਗਲਾ ਬੱਚਾ ਜੀ
ਦੀਪਕ ਸਿੰਘ।
ਦੀਪਕ ਸਿੰਘ, ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਗੋਦ ਵਿੱਚ ਕਿਸ ਨੇ ਆਪਣੇ ਸਰੀਰ ਦਾ ਤਿਆਗ ਕੀਤਾ ਸੀ? ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਗੋਦ ਦੇ ਵਿੱਚ ਕਿਸ ਸਿੱਖ ਨੇ ਆਪਣੇ ਸਰੀਰ ਨੂੰ ਤਿਆਗਿਆ ਸੀ?
ਰਹਿਣ ਦਿਓ।
ਪਰਮਿੰਦਰ ਸਿੰਘ।
ਅਗਲਾ ਬੱਚਾ ਜੀ।
ਪਰਮਿੰਦਰ ਸਿੰਘ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਕਿੱਥੇ ਅਤੇ ਕਿਹੜੇ ਸਿੱਖ ਨੇ ਕੀਤਾ ਸੀ? ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਧੜ ਦਾ ਸੰਸਕਾਰ ਕਿੱਥੇ ਅਤੇ ਕਿਹੜੇ ਸਿੱਖ ਨੇ ਕੀਤਾ ਸੀ?
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਧੜ ਦਾ ਸੰਸਕਾਰ ਅਨੰਦਪੁਰ ਸਾਹਿਬ।
ਭੁੱਲ ਗਿਆ।
ਸਮਨਪ੍ਰੀਤ ਕੌਰ।
ਅਗਲਾ ਬੱਚਾ ਜੀ, ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਅਵਤਾਰ ਕਿਸ ਥਾਂ ਤੇ ਧਾਰਿਆ ਜਾਂ ਕਿੱਥੇ? ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਨੇ ਉਹਨਾਂ ਦਾ ਕਿੱਥੇ ਪ੍ਰਕਾਸ਼ ਹੋਇਆ? ਉੱਚੀ ਬੋਲੋ, ਉੱਚੀ ਬਈ।
ਗੋਇੰਦਵਾਲ ਸਾਹਿਬ।
ਬੱਚੇ ਦਾ ਉੱਤਰ ਆ ਗੋਇੰਦਵਾਲ ਸਾਹਿਬ।
ਅਰਸ਼ਦੀਪ ਕੌਰ।
ਅਗਲੇ ਬੱਚੇ ਦਾ ਸਵਾਲ ਆ ਜੀ, ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਨਾਲ ਕਿੰਨੇ ਘੋੜਸਵਾਰ ਹੁੰਦੇ ਸਨ? ਉਹਨਾਂ ਨੇ ਕਿੰਨੇ ਘੋੜਸਵਾਰ ਰੱਖੇ ਹੋਏ ਸੀ?
ਬਾਈ ਸੌ।
ਬੱਚੇ ਦਾ ਉੱਤਰ ਆ ਜੀ ਬਾਈ ਸੌ। ਅਗਲਾ ਬੱਚਾ।
ਸੁਮਨਦੀਪ ਕੌਰ।
ਸੁਮਨਦੀਪ ਕੌਰ ਲਈ ਸਵਾਲ ਆ, ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਨੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਸ਼ਬਦ ਕਿਸ ਥਾਂ ਤੇ ਉਚਾਰਨ ਕੀਤਾ ਸੀ? ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਮਿੱਤਰ ਪਿਆਰੇ ਨੂੰ ਹਾਲ ਮੁਰੀਦ। ਅਗਲਾ ਬੱਚਾ ਜੀ।
ਗੁਰਸਹਿਜ ਸਿੰਘ।
ਗੁਰੂ ਸਾਹਿਬ ਸਿੰਘ ਲਈ ਸਵਾਲ ਆ, ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਣੇ ਕੋਲ ਕਿਹੜੇ ਰੰਗ ਦਾ ਘੋੜਾ ਤੇ ਕਿਹੜੇ ਰੰਗ ਦਾ ਬਾਜ਼ ਰੱਖਦੇ ਸੀ? ਘੋੜੇ ਦਾ ਰੰਗ ਤੇ ਬਾਜ਼ ਦਾ ਰੰਗ ਕਿਹੜਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੋਲ ਹੁੰਦਾ ਸੀ?
ਚਿੱਟੇ ਰੰਗ ਦਾ ਘੋੜਾ, ਨੀਲੇ ਰੰਗ ਦਾ ਬਾਜ਼।
ਅਗਲਾ ਬੱਚਾ।
ਕਵਲੀਨ ਕੌਰ।
ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਨਾਲ ਸੰਬੰਧਿਤ ਤਿੰਨ ਗੁਰਦੁਆਰਿਆਂ ਦੇ ਨਾਮ ਦੱਸੋ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਤਿੰਨ ਗੁਰੂ ਧਾਮਾਂ ਦੇ ਨਾਮ, ਤਿੰਨ ਗੁਰਦੁਆਰਿਆਂ ਦੇ ਨਾਮ।
ਕੋਈ ਵੀ ਦੱਸ ਦਿਓ ਜਿੱਥੇ ਗੁਰੂ ਨਾਨਕ ਸਾਹਿਬ ਗਏ ਹੋਣ, ਜੇ ਇਹਦੇ ਵਿੱਚ ਨਹੀਂ ਵੀ ਲਿਖੇ ਹੋਣਗੇ ਤਾਂ ਵੀ ਨੰਬਰ ਮਿਲ ਜੂਗਾ।
ਸੁਲਤਾਨਪੁਰ ਲੋਧੀ,
ਇੱਕ,
ਪੰਜਾ ਸਾਹਿਬ,
ਦੋ,
ਚੰਡੀਗੜ੍ਹ।
ਅੱਧਾ ਨੰਬਰ ਹੈ।
ਤੀਜਾ ਤੀਜਾ ਕੀ ਬੋਲਿਆ ਸੀ?
ਕੀ ਬੋਲਿਆ ਸੀ? ਤੀਜਾ ਕੀ ਬੋਲਿਆ ਸੀਗਾ?
ਤੀਜਾ ਤੁਸੀਂ ਕੀ ਬੋਲਿਆ ਤਿੰਨ ਨੰਬਰ ਤੇ? ਪਹਿਲਾਂ ਬੋਲਿਆ ਸੁਲਤਾਨਪੁਰ ਲੋਧੀ, ਦੂਜਾ
ਪੰਜਾ ਸਾਹਿਬ।
ਪੰਜਾ ਸਾਹਿਬ, ਤੀਜਾ ਕੀ ਬੋਲਿਆ?
ਆਨੰਦ ਸਾਹਿਬ।
ਹੈ?
ਅਨੰਦਪੁਰ ਸਾਹਿਬ। ਅੱਧਾ ਨੰਬਰ। ਹਾਂਜੀ, ਅਗਲਾ ਬੱਚਾ। ਅਗਲਾ ਸਵਾਲ ਹੈ ਜੀ ਅਗਲੇ ਬੱਚੇ ਦਾ।
ਜਪਦੀਪ ਕੌਰ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਕੀ ਲੱਗਦੇ ਸੀ ਰਿਸ਼ਤੇ ਵਿੱਚ?
ਬਾਬਾ ਜੀ ਇੱਧਰ ਹੋਇਓ।
ਨਾਨਾ ਜੀ।
ਹਾਂਜੀ, ਕੀ ਉੱਤਰ?
ਨਾਨਾ ਜੀ।
ਬੱਚੇ ਨੂੰ ਉੱਤਰ ਦਿੱਤਾ ਜੀ ਦਾਦਾ ਜੀ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀਆਂ ਦੇ ਦਾਦਾ ਜੀ ਲੱਗਦੇ ਸੀ। ਅਗਲਾ ਸਵਾਲ ਅਗਲੇ ਬੱਚੇ ਦਾ। ਨਾਮ ਬੋਲੋ।
ਹਰਮੀਤ ਸਿੰਘ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਨੇ ਕਿਹੜੇ ਕਿਲ੍ਹੇ ਦਾ ਨਿਰਮਾਣ ਕਰਵਾਇਆ ਸੀ? ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹੜਾ ਕਿਲ੍ਹਾ ਸਥਾਪਿਤ ਕੀਤਾ ਸੀ? ਕਿਹੜਾ ਕਿਲ੍ਹਾ ਬਣਾਇਆ ਉਹਨਾਂ ਨੇ? ਠੀਕ।
ਹੁਸਨਦੀਪ ਕੌਰ।
ਹੁਸਨਦੀਪ ਕੌਰ, ਰੋਲ ਨੰਬਰ ਸਤਾਈ ਹੈ। ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਜੀ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਉਹਨਾਂ ਦੇ ਕਿੰਨੇ ਭਰਾ ਸੀ? ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਕਿੰਨੇ ਭਰਾ ਸੀ? ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਕਿਹੜਾ ਨਗਰ ਵਸਾਇਆ ਅਤੇ ਹੁਣ ਉਸ ਦਾ ਕੀ ਨਾਮ ਹੈ? ਨੌਵੇਂ ਗੁਰੂ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਨਗਰ ਕਿਹੜਾ ਵਸਾਇਆ ਸੀ? ਅਗਲਾ ਬੱਚਾ ਏਕਮਜੋਤ।
ਏਕਮਜੋਤ ਸਿੰਘ।
ਅਗਲਾ ਬੱਚਾ ਜੀ ਏਕਮਜੋਤ। ਇਹ ਇਸ ਰਾਊਂਡ ਦਾ ਆਖਰੀ ਰੋਲ ਨੰਬਰ ਆ, ਪਹਿਲੇ ਰਾਊਂਡ ਦਾ, ਤੇ ਇਹਦੇ ਲਈ ਸਵਾਲ ਆ, ਸੱਤਵੇਂ ਗੁਰੂ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਕਿਸ ਨੂੰ ਕਿਹਾ ਸੀ ਕਿ ਮੇਰੇ ਮੱਥੇ ਨਾ ਲੱਗੇ ਅਤੇ ਕਿਉਂ ਕਿਹਾ ਸੀ? ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀਆਂ ਨੇ ਕਿਹਨੂੰ ਕਿਹਾ ਸੀ ਮੇਰੇ ਮੱਥੇ ਨਾ? ਪਹਿਲਾ ਰਾਊਂਡ ਜਿਹੜਾ ਇਹ ਹੁਣ ਸਮਾਪਤ ਹੋ ਗਿਆ।
ਹੁਣ ਅਗਲਾ ਜਿਹੜਾ ਰਾਊਂਡ ਹੈ ਉਹ ਚੱਲੂਗਾ।